ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੇਰਾ ਨਾਮ ਸੀਤਾ ਹਾਂ ਜਿੱਕੀ ਹੋਇਆ ਸੀ ਔਰ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇੱਕ ਘਟਨਾ ਵਾਪਰੀ 3 ਮਹੀਨੇ ਹੋ ਚੱਲੇ ਹਾਂਜੀ ਹੋਇਆ ਕੀ ਸੀ ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਨਾਲੋਂ ਤਾਂ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤੇ ਆ ਵੱਡੀ ਕੋਈ ਆ ਕੁੜੀ ਭਾਂਡੇ ਮਾਂਜਦੀਆਂ ਸੀ ਤੋ ਦੋ ਦੋ ਦਰਮ ਕਰੀ ਜਾਂਦੀ ਸੀ ਉਹਨਾਂ ਨੂੰ ਪਤਾ ਹੈ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਅਬ ਤੁਰੇ ਆਉਣੇ ਆ ਇਨਾ ਮੈਨੂੰ ਕੀ ਪਤਾ ਸੀ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਫਿਰ ਜਦੋਂ ਪਤਾ ਲੱਗਾ ਜੁਨਾਹ ਤੇ ਕੋਈ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਮੁੰਡੀ ਵੀਡੀਓ ਬਣਾਈ ਹਾਂ ਹਾਂਜੀ ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾ ਮਾਫੀ ਵੀ ਨਹੀਂ ਮੰਗੀ ਉਹਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮaaf ਕਰ ਦੇ ਤੇ ਚਲ ਮaaf ਕਰ ਹੀ ਦੇਣਾ ਸੀ ਉਹਨੇ ਜਿਸ ਵਕ ਮੈਂ ਆਖਿਆ ਮaaf ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਰ ਤੇ ਗਲਤੀਆਂ ਹੁੰਦੀਆਂ ਨੇ ਤੇ ਉਹਨੇ ਕੀ ਤਾਂ ਕੀ ਆਈ ਦਿਲ ਚ ਇੱਕ ਤਾਂ ਤੁਹਾਨੂੰ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹਾਂ ਜੀ ਉਸ ਤੋਂ ਬਾਅਦ ਫਿਰ ੱਕਾ ਮਾਰਤਾ ਹਾਂਜੀ ਤੇ ਅੱਜ ਕੀ ਪਤਾ ਲੱਗਾ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮਨ ਤਾਂ ਖੁਸ਼ੀ ਹੋ ਗਈ ਮੈਂ ਮੇਰੀ ਕੁੜੀ ਠੀਕ ਆ ਹਾਂਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਹੈ ਅਜੇ ਤੱਕ ਨਹੀਂ ਹਜੇ ਤਾਂ ਨਹੀਂ ਮਿਲੇਗੀ ਕੋਈ ਫੋਨ ਆਇਆ ਨਾ ਫੋਨ ਵੀ ਨਹੀਂ ਆਇਆ ਹਾਂਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾ ਕੇ ਲੱਭਾਂਗੇ ਹਾਂਜੀ ਲੱਭਾਂਗੇ ਪਰ ਪਿੱਛੇ ਕਾਰਨ ਕੀ ਆ ਵੀ ਘਰੇ ਕਿਉਂ ਨਹੀਂ ਆਈ ਵੀ ਸਦਾ ਹੁਣ ਪਤਾ ਨਹੀਂ ਆਪਾਂ ਨੇ ਕੀ ਕਾਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤਾਂ ਉਹਨੂੰ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚ ਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕੱਪੜੇ ਮਂਗਾ ਕੇ ਦਿੰਦਾ ਰਿਹਾ ਹਾਂਜੀ ਜੇ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆ ਕਦਾ ਮੇਰੇ ਕੋਲ ਚਾਰ ਬੇਟੀਆਂ ਬੈ ਉਹਨਾਂ ਦੇ ਕਰਨਾ ਕੀ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਫਿਰ ਲੇਕਿਨ ਉਹ ਰੋ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਹਿਸੂਸ ਆਇਆ ਤੁਹਾਨੂੰ ਮਸਾ ਹੀ ਦਿਨ ਕੱਟਿਆ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਆ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਉੱਥੇ ਮੈਂ ਦਿਹਾੜੀ ਜਾਨੀ ਹਾਂਜੀ ਜੋ ਨਹੀਂ ਖੁਸ਼ੀ ਆਈ ਕੇ ਜਲ ਕੋੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਉਗੀ ਮੇਰੀ ਬੇਟੀ ਵੱਡੀ ਪ੍ਰੀਤ ਹਾਂਜੀ ਮੇਰਾ ਨਾਮ ਸੀਤਾ ਹਾਂ ਤੇ ਕੀ ਹੋਇਆ ਸੀ ਉਹ ਪ੍ਰੀਤ ਨੂੰ ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਘਟਨਾ ਵਾਪਰੀ 3 ਮਹੀਨੇ ਹੋ ਚੱਲੇ ਹਾਂਜੀ ਹੋਇਆ ਕੀ ਸੀ ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਮੈਂ ਤਾਂ ਇਸ ਗੱਲ ਤਾਂ ਪਤਾ ਹੀ ਨਹੀਂ ਸੀਗਾ ਪਤਾ ਹੁੰਦਾ ਮੈਂ ਬਚਾਉਂਦੀ ਨਾ ਨੂੰ ਮੈਂ ਤਾਂ ਕਿਹੋ ਗੱਲ ਦਾ ਪਤਾ ਹੀ ਨਹੀਂ ਸੀਗਾ ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਤੇ ਆ ਵੱਡੀ ਕੋਹਾ ਆਪਣੀ ਭਾਂਡੇ ਮਾਂਜਦੀਆਂ ਸੀ ਤੇ ਦੁੱਧ ਗਰਮ ਕਰੀ ਜਾਂਦੀ ਸੀ ਹੁਣੋਂ ਪਤਾ ਹੋਇਆ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਜਦੋਂ ਤੁਸੀਂ ਕਰੋਗੇ ਉਦੋਂ ਕੀ ਗੱਲ ਕਰਕੇ ਕਰੋਗੇ ਕਹਿੰਦਾ ਕਿ ਅਬ ਤੁਰੇ ਆਉਣੇ ਆ ਇਨਾ ਮੈਨੂੰ ਕੀ ਪਤਾ ਸੀ ਐਵੇਂ ਕਰਨਾ ਨਾ ਉਹਨੂੰ ਪਤਾ ਨਾ ਮੈਨੂੰ ਪਤਾ ਸੀ ਫਿਰ ਜਦੋਂ ਪਤਾ ਲੱਗਾ ਜਿਹਨਾਂ ਤੇ ਕੋ ਪਹੁੰਚੇ ਫਿਰ ਉਹਨਾਂ ਨੇ ਕੀ ਕਿਸ ਤਰ੍ਹਾਂ ਕੀ ਕੀਤਾ ਮੁੰਡੀ ਵੀਡੀਓ ਬਣਾਈ ਹਾਂ ਹਾਂਜੀ ਤੇ ਉਹਨੂੰ ਪ੍ਰੀਤ ਨੂੰ ਕਹਿੰਦਾ ਵੀਡੀਓ ਬਣਾਉਣ ਨੇ ਵੀਡੀਓ ਬਣਾਈ ਤੇ ਗਲਤੀ ਮਾ ਮਾਫੀ ਵੀ ਨਹੀਂ ਮੰਗੀ ਉਹਨੇ ਮਾਫੀ ਵੀ ਨਹੀਂ ਮੰਗੀ ਕਿ ਪਾਪਾ ਮੈਨੂੰ ਮaaf ਕਰ ਦੇ ਤੇ ਚਲ ਮaaf ਕਰ ਹੀ ਦੇਣਾ ਸੀ ਉਹਨੇ ਜਿਸ ਵਕ ਮੈਂ ਆਖਿਆ ਮaaf ਕਰ ਦੇ ਇਹਨੂੰ ਤੇ ਕੋਈ ਗੱਲ ਨਹੀਂ ਆਪਣੀ ਕੁੜੀ ਵੱਡੀ ਆ ਫਿਰ ਕੀ ਹੋਗਾ ਸਰ ਤੇ ਗਲਤੀਆਂ ਹੁੰਦੀਆਂ ਨੇ ਤੇ ਉਹਨੇ ਕੀ ਦਾ ਕੀ ਆਈ ਦਿਲ ਚ ਇੱਕ ਤਾਂ ਤੁਹਾਨੂੰ ਦੱਸਿਆ ਕੁੜੀ ਨੇ ਕਿ ਗੋਲੀਆਂ ਖਾਧੀਆਂ ਸੀ ਦਵਾਈ ਖਾਦੀ ਸੀ ਆਪਦੀ ਤੇ ਸ਼ਰਾਬ ਪੀਤੀ ਸੀ ਹਾਂ ਜੀ ਇਹਨਾਂ ਜੀ ਉਸ ਤੋਂ ਬਾਅਦ ਫਿਰ ੱਕਾ ਮਾਰਤਾ ਹਾਂਜੀ ਤੇ ਅੱਜ ਕੀ ਪਤਾ ਲੱਗਾ ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਦੇ ਆਈ ਸੀ ਤੇ ਉਹ ਵੇਖਿਆ ਤੇ ਮਨ ਤਾਂ ਖੁਸ਼ੀ ਹੋ ਗਈ ਮੈਂ ਮੇਰੀ ਕੁੜੀ ਠੀਕ ਆ ਹਾਂਜੀ ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ ਤੁਹਾਨੂੰ ਮਿਲੀ ਹੈ ਅਜੇ ਤੱਕ ਨਹੀਂ ਹਜੇ ਤਾਂ ਨਹੀਂ ਮਿਲੇਗੀ ਕੋਈ ਫੋਨ ਆਇਆ ਨਾ ਫੋਨ ਵੀ ਨਹੀਂ ਆਇਆ ਹਾਂਜੀ ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਲੱਭਣ ਦੀ ਜਾ ਕੇ ਲੱਭਾਂਗੇ ਹਾਂਜੀ ਲੱਭਾਂਗੇ ਪਰ ਪਿੱਛੇ ਕਾਰਨ ਕੀ ਆ ਵੀ ਘਰੇ ਕਿਉਂ ਨਹੀਂ ਆਈ ਵੀ ਸਦਾ ਹੁਣ ਪਤਾ ਨਹੀਂ ਆਪਾਂ ਨੇ ਕੀ ਕਾਰਨ ਆਈ ਨਹੀਂ ਹਾਂਜੀ ਆ ਜਾਵੇ ਤਾਂ ਵਧੀਆ ਕੇ ਪਾਪਾ ਵਾਧੂ ਪਿਆਰ ਕਰਦਾ ਸੀ ਐਵੇਂ ਤਾਂ ਨਹੀਂ ਪਿਆਰ ਨਹੀਂ ਕਰਦਾ ਸੀ ਪਿਆਰ ਤੁਹਾਨੂੰ ਵਾਧੂ ਕਰਦਾ ਮੋਬਾਈਲ ਲੈ ਕੇ ਦਿੱਤਾ ਟੱਚ ਫੋਨ ਤੇ ਬੈੱਡ ਕਿਹਾ 30000 ਦਾ ਬੈੱਡ ਲੈ ਕੇ ਦਿੱਤਾ ਵਾਧੂ ਸ਼ੌਂਕ ਪੂਰੇ ਕੀਤੇ ਆਨਲਾਈਨ ਕੱਪੜੇ ਮਂਗਾ ਕੇ ਦਿੰਦਾ ਰਿਆ ਹਾਂਜੀ ਜਿਵੇਂ ਮੈਂ ਕਹਿਣਾ ਕਿ ਇੰਨੇ ਨਾ ਪੈਸੇ ਬਰਬਾਦ ਕਰ ਕਦੋਂ ਮੇਰੇ ਕੋਲ ਬੇਟੀਆਂ ਹੀ ਆ ਕਦਾ ਮੇਰੇ ਕੋਲ ਚਾਰ ਬੇਟੀਆਂ ਬੈ ਉਹਨਾਂ ਦੇ ਕਰਨਾ ਕਿ ਸੋਚਣਾ ਕਿਹੜਾ ਬੇਟਾ ਹੈਗਾ ਹੁਣ ਤੁਸੀਂ ਉਹਨਾਂ ਦੀ ਜਿਹੜੀ ਬੇਟੀਆਂ ਤੁਸੀਂ ਹੈਗੀਆਂ ਮਤਲਬ ਕਿ ਤੁਹਾਡੇ ਜਿਹਨੇ ਨਾਲ ਤੁਹਾਡੀਆਂ ਬੱਚੀਆਂ ਫਿਰ ਲੇਕਿਨ ਉਦੋਂ ਜਰਮਨ ਦੇ ਵਿੱਚ ਕੀ ਸੀਗਾ ਜਿਹੜੀ ਖਬਰ ਤੁਹਾਡੇ ਸਾਹਮਣੇ ਨਹੀਂ ਆਈ ਤਿੰਨ ਮਹੀਨੇ ਫਿਰ ਕਿਸ ਤਰ੍ਹਾਂ ਮਹਿਸੂਸ ਹੋਇਆ ਤੁਹਾਨੂੰ ਮਸਾਈ ਦਿਨ ਕੱਟੇ ਨੀਂਦ ਤਾਂ ਆਉਂਦੀ ਨਹੀਂ ਸਾਰੀ ਰਾਤ ਤੇ ਨਾਲ ਰੋਟੀ ਨੂੰ ਜੀ ਕਰਦਾ ਸੀਗਾ ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ ਆਵੇ ਦਿਹਾੜੀ ਕਰਕੇ ਆਈਂ ਦਿਹਾੜੀ ਜਾਨੀ ਆ ਮੇਰੇ ਭਰਾ ਦੇ ਉੱਤੇ ਠੇਕਾ ਲਿਆ ਉੱਥੇ ਮੈਂ ਦਿਹਾੜੀ ਜਾਨੀ ਹਾਂਜੀ ਜਾਣਾ ਨਹੀਂ ਖੁਸ਼ੀ ਆਈ ਕੇਜਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਲੈ ਆਉਗੀ